Jindal, president, United club. ਅਸੀਂ ਐਸਐਸਪੀ ਸਾਹਿਬ ਕੋਲ ਉਸੇ ਵਾਸਤੇ ਆਏ ਹਾਂ, ਆਪਦਾ ਪੱਖ ਰੱਖਣ ਵਾਸਤੇ, ਵੀ ਜਿਨ੍ਹਾਂ ਨੇ ਉਹ ਵੀਡੀਓ ਵਾਇਰਲ ਕੀਤੀ ਹੈ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਬਖਸ਼ਿਆ ਨਾ ਜਾਵੇ। ਸਿਰਫ ਉਹਨਾਂ ਦਾ ਮਤਲਬ ਇਹ ਹੈ, ਇਹ ਕਲੱਬ 'ਚ ਰਸ਼ ਬਹੁਤ ਜ਼ਿਆਦਾ ਹੁੰਦਾ ਹੈ, ਟਾਰਗੇਟ ਹੈ ਇਹ ਕਲੱਬ ਕਿਸੇ ਹਿਸਾਬ ਨਾਲ ਬੰਦ ਕਰਾਈ ਜਾਵੇ, ਤੇ ਅਸੀਂ ਇਹ ਕਲੱਬ ਬੰਦ ਨਹੀਂ ਹੋਣ ਦੇਵਾਂਗੇ। ਨਹੀਂ, ਅਸੀਂ ਪਹਿਲਾਂ ਕਦੇ ਨਹੀਂ ਦੇਖਿਆ, ਹੁਣ ਵੀ ਨਹੀਂ ਦੇਖਿਆ, ਪਰ ਅੱਜ ਸਵੇਰੇ ਸਬਜ਼ੀ ਮੰਡੀ ਸਬਜ਼ੀ ਲੈਣ ਗਏ ਸੀ, ਉੱਥੇ ਬੰਦੇ ਦੇਖੇ ਗਏ। ਉੱਥੇ ਪੁਲਿਸ ਵਾਲਿਆਂ ਨੂੰ ਬਹੁਤ ਦੇਰ ਤੋਂ ਇੰਸਪੈਕਟਰ ਸਾਹਿਬ ਨੂੰ ਕੋਤਵਾਲੀ 'ਚੋਂ ਫੋਨ ਵੀ ਕਰ ਰਹੇ ਹੈ, ਪਰ ਉਹ ਪੂਰੀ ਪੁਲਿਸ ਨਹੀਂ ਭੇਜ ਪਾਏ। ਅਸੀਂ ਚਾਹੁੰਦੇ ਹਾਂ ਵੀ ਜਦੋਂ ਰਾਮਲੀਲਾ ਸ਼ੁਰੂ ਹੁੰਦੀ ਹੈ, ਉਹ ਤੋਂ ਲੈ ਕੇ ਐਂਡ ਤੱਕ ਸਾਡੇ ਕੋਲ ਘੱਟ ਤੋਂ ਘੱਟ ਦਸ ਬੰਦੇ ਚਾਹੀਦੇ ਆ। ਉਹ ਬੰਦੇ ਦੋ ਦਿਨ ਭੇਜਦੇ ਆ, ਚੱਕਰ ਮਾਰਦੇ ਆ, ਮੁੜ ਜਾਂਦੇ ਆ। ਕੀਤੀ ਵੀ ਘੱਟ ਤੋਂ ਘੱਟ ਸਾਨੂੰ ਦਸ ਬ- ਬੰਦੇ ਚਾਹੀਦੇ ਆ ਪੁਲਿਸ ਦੇ, ਪੰਜ ਬੰਦੇ ਗੇਟ ਤੇ ਖੜਨ, ਪੰਜ ਬੰਦੇ ਅੰਦਰ ਖੜਨ। ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ, ਅਸੀਂ ਖਹਿੜਾ ਨਹੀਂ ਛੱਡਦੇ, ਕਾਰਵਾਈ ਕਰਾ ਕੇ ਹਟਾਂਗੇ। ਪਰਸੋਂ ਦੀ ਹੈ, ਅ, ਤੇਰਾਂ ਤਰੀਕ ਦੀ, ਤੇਰਾਂ ਤਾਰੀਖ ਦੀ ਸਿਰਫ ਅੱਧੇ ਅੱਧੇ ਮਿੰਟ ਦੀ। ਸਿਰਫ ਉਹਨਾਂ ਨੇ ਜਾਣ ਬੁੱਝ ਕੇ ਸਾਡੀ ਕਲੱਬ ਨੂੰ ਬਦਨਾਮ ਕਰਨ ਵਾਸਤੇ ਇਹ ਵੀਡੀਓ ਵਾਇਰਲ ਕੀਤੀ ਹੈ, ਨਾ ਕਿ ਐਸਾ ਸਾਡੀ ਕਲੱਬ 'ਚ ਕੁਝ ਨਹੀਂ ਹੋਇਆ, ਨਾ ਹੋਇਆ ਤੇ ਨਾ ਹੁੰਦੀ ਹੈ।
ਸ਼੍ਰੀ ਰਾਮ ਜੀ, ਮੇਰਾ ਨਾਮ ਰਾਜ ਕਮਲ ਹੈ ਜੀ। ਸਭ ਤੋਂ ਵੱਡੀ ਗੱਲ ਜਿਹੜੀ ਸਾਨੂੰ ਚੁੱਭ ਰਹੀ ਹੈ, ਉਹ ਸਾਨੂੰ ਟਾਰਗੇਟ ਬਣਾਇਆ ਜਾ ਰਿਹਾ ਕੁਝ ਸ਼ਰਾਰਤੀ ਤੱਤਾਂ ਵੱਲੋਂ। ਉਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਉਹ ਕ੍ਰੀਏਟ ਕੀਤੀ ਹੋਈ ਹੈ। ਤੁਸੀਂ ਮੀਡੀਆ ਦੇ ਬੰਦੇ ਹੋ, ਤੁਹਾਨੂੰ ਸਭ ਪਤਾ ਹੈ। ਦੋ ਸੀਨਾਂ ਨੂੰ ਐਡਿਟ ਕਰਕੇ ਨਾਲ ਜੋੜਿਆ ਗਿਆ। ਇੱਕ ਲੜਾਈ ਜਿਹੜੀ ਮਾਲ ਰੋਡ ਤੇ ਹੋ ਰਹੀ ਹੈ ਬਾਹਰ ਸਬਜ਼ੀ ਮੰਡੀ ਵਾਲੇ ਪਾਸੇ, ਉਹਨੂੰ ਰਾਮਲੀਲਾ ਨਾਲ ਜੋੜਨ ਦਾ ਮੈਨੂੰ ਨਹੀਂ ਸਮਝ ਆ ਰਹੀ ਵੀ ਉਹਨਾਂ ਦਾ ਕੀ ਮਕਸਦ ਹੈ। ਸ਼ਰੇਆਮ ਸ਼ਹਿਰ 'ਚ ਲੋਕ ਘੁੰਮ ਰਹੇ ਆ ਜਿਹੜੇ ਇਹ ਕਹਿ ਰਹੇ ਵੀ ਅਸੀਂ ਇਹ ਰਾਮਲੀਲਾ ਬੰਦ ਕਰਾਣੀ ਹੈ। ਸਾਡੇ ਤੋਂ ਉਹਨਾਂ ਨੂੰ ਕੀ ਤਕਲੀਫ ਹੈ? ਅਸੀਂ ਉਹਨਾਂ ਨੂੰ ਪਹਿਲਾਂ ਵੀ ਕਿਹਾ, ਜਿਹੜੇ ਵੀ ਲੋਕ ਸਾਨੂੰ ਸਾਨੂੰ ਚਾਹੁੰਦੇ ਵੀ, ਇਹ ਕਹਿੰਦੇ ਵੀ ਇਹ ਰਾਮਲੀਲਾ ਸਹੀ ਨਹੀਂ ਕਰ ਰਿਹਾ, ਅਸੀਂ ਕਹਿੰਦੇ ਵੀ ਸਾਡੀ ਰਿਹਰਸਲ ਚ ਆਓ। ਜੇ ਤੁਸੀਂ ਸਾਡੇ ਤੇ ਕੋਈ ਆਬਜੈਕਸ਼ਨ ਕਰਨੀ ਹੈ, ਸਾਨੂੰ ਦੋ ਦਿਨ ਪਹਿਲਾਂ ਕਹੋ ਵੀ ਭਾਈ ਤੁਹਾਡੇ ਤੇ ਸਾਨੂੰ ਆਹ ਆਬਜੈਕਸ਼ਨ ਆ ਸਕਦੀ ਹੈ, ਅਸੀਂ ਉਹ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੁਧਾਰ ਕਰਨ ਦੀ ਕੋਸ਼ਿਸ਼ ਕੀ, ਅਸੀਂ ਕੋਸ਼ਿਸ਼ ਕੀ ਹੋਊਗਾ ਹੀ ਨਹੀਂ ਉਹ ਸੀਨ। ਜਿਹੜੇ ਸੀਨਾਂ ਤੇ ਪਹਿਲਾਂ ਵੀ ਕਦੇ ਆਬਜੈਕਸ਼ਨ ਕੀਤੀ ਸੀ, ਅਸੀਂ ਉਹ ਸੀਨ ਹੀ ਕੱਟਤੇ। ਜੇ ਕੋਈ ਡਾਇਲੋਗ ਤੇ ਕਿਸੇ ਨੂੰ ਆਬਜੈਕਸ਼ਨ ਹੈ, ਅਸੀਂ ਉਹ ਡਾਇਲੋਗ ਕੱਟ ਦਿੰਦੇ ਹਾਂ। ਜਿਹੜਾ ਅਸੀਂ ਆਪਦੇ ਸ਼ੁੱਧਤਾ ਦੀ ਅਸੀਂ ਗਰੰਟੀ ਇਹ ਹੈ ਵੀ ਅਸੀਂ ਆਪਦੇ ਬੱਚਿਆਂ ਨੂੰ, ਸਾਡੇ ਪਰਿਵਾਰ, ਸਾਡੇ ਘਰ ਦੀਆਂ ਲੇਡੀਜ਼, ਸਾਡੇ ਘਰ ਦੀਆਂ ਬੱਚੀਆਂ ਉਹਦੇ ਵਿੱਚ ਰੋਲ ਕਰ ਰਹੀਆਂ, ਸਾਡੇ ਵਿੱਚ ਬੈਠੇ ਹੈ, ਤਾਂ ਉਹਦੇ ਵਿੱਚ ਅਸੀਂ ਕੋਈ ਮਾਹੌਲ ਖਰਾਬ ਹੋਣ ਦੇਵਾਂਗੇ? ਸ਼ੁੱਧਤਾ ਦਾ ਕਿੰਨਾ ਕੁ ਖਿਆਲ ਹੈ? ਜੇ ਮੇਰਾ ਬੇਟਾ ਵੀ ਰਾਮ ਦਾ ਰੋਲ ਕਰ ਰਿਹਾ, ਮੇਰੀ ਉਹਦੇ ਨਾਲ ਕੋਈ ਫੋਟੋ ਨਹੀਂ ਹੈ ਨਾਲ ਲੱਗ ਕੇ। ਜੇ ਉਹਦੇ ਨਾਲ ਜੇ ਕੋਈ ਵੀ ਸਾਡੇ ਸੀਤਾ ਜੀ ਦਾ ਰੋਲ ਕਰਦੇ ਆ, ਉਹਨਾਂ ਦੇ ਫਾਦਰ ਆ ਕੇ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਆ, ਇਦੋਂ ਬਾਅਦ ਅਸੀਂ ਸ਼ੁ- ਸ਼ੁੱਧਤਾ ਕੀ ਰੱਖ ਸਕਦੇ ਹਾਂ? ਖਾਣਾ ਸਾਡਾ ਸ਼ੁੱਧਤਾ ਕੋਈ ਅਸੀਂ ਖਾਣੇ ਦੇ ਵਿੱਚ ਲਸਣ ਪਿਆਜ਼ ਤੱਕ ਅਸੀਂ ਯੂਜ਼ ਨਹੀਂ ਕਰਦੇ ਗਿਆਰਾਂ ਦਿਨ। ਜਿਹੜਾ ਉਹ ਕਾਂਡ ਹੋਇਆ, ਉਹਦੇ ਨਾਲ ਸੰਸਥਾ ਦਾ ਕੀ ਲੈਣਾ ਦੇਣਾ? ਰੈਂਪ ਜਿਹੜੀ ਕਿ ਅੱਸੀ ਫੁੱਟ ਤੋਂ ਪਿੱਛੇ ਜਾ ਕੇ ਉਹ ਪੌੜੀਆਂ ਤੇ ਖੜ ਕੇ ਬੰਦਾ ਉੱਥੇ ਕਰ ਰਿਹਾ। ਆ ਸਾਡੀ ਸਭ ਤੋਂ ਵੱਡੀ ਅਪੀਲ ਹੱਥ ਜੋੜ ਕੇ ਸ਼ਹਿਰ ਵਾਸੀਆਂ ਨੂੰ, ਜਿਹੜੇ ਲੋਕ ਚਾਹੁੰਦੇ ਵੀ ਰਾਮਲੀਲਾ ਹੁੰਦੀ ਰਵੇ, ਤੇ ਜਿਹੜੇ ਲੋਕਾਂ ਨੂੰ ਸਾਡੇ ਤੇ ਸ਼ੱਕ ਹੈ, ਉਹ ਸਾਨੂੰ ਗੱਲ ਕਰਨ। ਜਿਨ੍ਹਾਂ ਨੂੰ ਸਾਡੇ ਨਾਲ ਪਿਆਰ ਹੈ ਵੀ ਅਸੀਂ ਸਹੀ ਕੰਮ ਕਰ ਰਹੇ ਹਾਂ, ਉਹ ਸਾਡੇ ਨਾਲ ਖੜਨ। ਸਾਰੇ ਬਠਿੰਡੇ ਧਾਰਮਿਕ ਸੰਸਥਾ ਨੂੰ ਵੀ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਵੀ ਉਹ ਸਾਡੇ ਨਾਲ ਖੜਨ। ਅਸੀਂ ਜੇ ਗਲਤੀ ਕੀਤੀ ਹੈ, ਅਸੀਂ ਉਸ ਦੇ ਗੁਨਾਹਗਾਰ ਆ। ਸਾਡੇ ਛਿੱਤਰ ਮਾਰੋ ਚੌਂਕ 'ਚ ਖੜਾ ਕੇ, ਸਾਡੇ ਤੇ ਪਰਚਾ ਕਰਾਉਣ, ਅਸੀਂ ਪਰਸਨਲੀ ਆਪਦੇ ਨਾਂ ਤੇ ਵੀ ਪਰਚਾ ਕਰਾਉਣ ਨੂੰ ਤਿਆਰ ਹਾਂ, ਪਰ ਸਾਨੂੰ ਘੱਟ ਤੋਂ ਘੱਟ ਇਹ ਦੇਖਣ ਦਾ ਸੀ ਨਾ ਆ ਕੇ ਵੀ ਸਾਡੇ ਮਾਹੌਲ ਕੀ ਹੈ।